ਸਤਿ ਸ਼੍ਰੀ ਅਕਾਲ ਪੰਜਾਬੀਓ, ਮੈਂ ਤੁਹਾਡਾ ਆਪਣਾ Mann Bathinde aala। ਮੈਂ ਇਸ ਟਾਈਮ ਖੜਾ ਜੀ ਬਰਨਾਲੇ, ਇੱਕ ਤੁਹਾਡੇ ਵਾਸਤੇ ਵਧੀਆ ਕੰਮ ਦੀ ਵੀਡੀਓ ਲੈ ਕੇ ਆਏ ਆ। ਮੰਨ ਲਓ ਇੱਕ ਵਧੀਆ ਬੰਦੇ ਦੀ ਦੱਸ ਪਾਉਣ ਲੱਗਿਆ ਬਾਈ। ਜਿਵੇਂ ਆਪਾਂ ਗੱਲ ਕਰੀਏ ਹੁਣ ਸਾਡੇ ਮੁੰਡੇ ਕੁੜੀਆਂ ਵਿਦੇਸ਼ਾਂ ਦੇ ਵਿੱਚ ਪੜ੍ਹਾਈ ਕਰਨ ਗਏ ਆ ਜਾਂ ਹੋਰ ਨੌਜਵਾਨ ਹਨਾ ਆਪਦਾ ਕਮਾਈ ਕਰਨ ਗਏ ਆ ਬਾਹਰ, Canada, America, England, New Zealand, Australia, ਸਾਰੇ ਕਿਤੇ ਹਨਾ, ਤੇ ਉੱਥੇ ਆਪਾਂ ਮਗਰ ਸਮਾਨ ਭੇਜਣਾ ਹੁੰਦਾ, ਕਿਸੇ ਨੂੰ ਮੈਡੀਸਨ, ਕੱਪੜੇ ਜਾਂ ਹੋਰ ਚੀਜ਼ਾਂ ਦੀ ਲੋੜ ਹੁੰਦੀ ਹੈ, ਉਹ ਆਪਾਂ ਉਹ ਚੀਜ਼ਾਂ ਭੇਜਣੀਆਂ ਹੁੰਦੀਆਂ। ਤੁਹਾਨੂੰ ਇੱਥੇ ਕੋਰੀਅਰ ਵਾਲੇ ਦੀ ਬਾਈ ਦੀ ਦੱਸ ਪਾਉਣ ਲੱਗਿਆ, ਬਹੁਤ ਜੈਨੂਅਨ ਜਾਂ ਰੇਟ, ਆਮ ਰੇਟ ਆਮ ਲੋਕਾਂ ਨਾਲੋਂ ਘੱਟ ਰੇਟ, ਪੂਰੀ ਤਸੱਲੀ ਵਾਲਾ ਜਿਹੜਾ ਹੈਗਾ ਕੰਮ ਆ ਬਾਈ ਹੋਰਾਂ ਦਾ ਭੇਜਣ ਦਾ। ਤੇ ਬਾਈ ਨਾਲ ਆਪਾਂ ਕਰਦੇ ਹਾਂ ਗੱਲ। ਬਰਨਾਲੇ ਦੇ ਇਹ ਚਿੰਟੂ ਪਾਰਕ ਦੇ ਸਾਹਮਣੇ ਰਾਮਬਾਗ ਰੋਡ, ਬਾਕੀ ਨੰਬਰ ਬਾਈ ਦਾ ਚੱਲੀ ਜਾਂਦਾ, ਤੁਸੀਂ ਗੱਲ ਕਰ ਸਕਦੇ ਹੋ। ਆਇਆ ਆਪਾਂ ਬਾਈ ਨਾਲ ਕਰਦੇ ਹਾਂ ਗੱਲਬਾਤ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਕੀ ਨਾਮ ਹੈ ਵੀਰੇ ਆਪਣਾ?
ਆਪਣਾ ਨਾਮ ਦਿਲਪ੍ਰੀਤ ਸਿੰਘ ਹੈ ਬਾਈ।
ਅੱਛਾ ਦਿਲਪ੍ਰੀਤ ਬਾਈ, ਕਿੰਨਾ ਟਾਈਮ ਹੋ ਗਿਆ ਤੁਹਾਨੂੰ ਇਹ ਕੰਮ ਕਰਦਿਆਂ ਨੂੰ?
ਇੱਥੇ ਆਪਾਂ ਨੂੰ ਬਾਈ ਬਰਨਾਲੇ 'ਚ ਦੋ ਢਾਈ ਸਾਲ ਹੋ ਗਏ ਕੰਮ ਕਰਦਿਆਂ ਨੂੰ। ਪਹਿਲਾਂ ਬ੍ਰਦਰ ਸੀ ਵੀਰੇ ਉਰੇ, ਉਹ ਬਾਹਰ ਚੱਲ ਗਏ, ਬਾਹਰ ਚੱਲ ਗਏ ਬਾਈ ਕੈਨੇਡਾ।
ਅੱਛਾ, ਬ੍ਰਦਰ ਹੁਣ ਕੈਨੇਡਾ ਚਲੇ ਗਏ।
ਹਾਂਜੀ ਹਾਂਜੀ ਤੇ
ਅੱਛਾ, ਇਹਦਾ ਮਤਲਬ ਤੁਹਾਡਾ ਬੰਦਾ ਵੀ ਬੈਠਾ ਕੈਨੇਡਾ, ਜੇ ਕੋਈ ਕਈ ਵਾਰੀ ਆਪਣੀ ਦਾ ਪੈਂਦਾ ਨਹੀਂ ਕੋਈ ਉਹ ਹੋਵੇ।
ਹਾਂਜੀ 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 ਹਾਂਜੀ।
ਅੱਛਾ ਭਾਈ, ਕਿਹੜੇ ਕਿਹੜੇ ਦੇਸ਼ ਆਪਾਂ ਸਮਾਨ ਭੇਜਦੇ ਹਾਂ?
ਆਪਣਾ ਬਾਈ Canada, America, U S A, Australia, ਸਾਰੀ ਕਿਤੇ ਚਲਿਆ ਜਾਂਦਾ ਬਾਈ ਸਮਾਨ।
ਹਾਂ ਹਾਂ, ਮੇਨ ਮੇਨ ਜਿੱਥੇ ਆਪਣੇ ਪੰਜਾਬੀ ਗਏ ਸਾਰੇ ਕਿਤੇ ਚਲੇ।
ਤੇ ਪੰਜਾਬੀ ਠੀਕ ਆ।
Canada Australia ਭੇਜਣਾ ਹੋਵੇ, ਨਿਊਜ਼ੀਲੈਂਡ ਤੇ ਇੰਗਲੈਂਡ, ਸਾਰੇ ਕਿਤੇ ਜਿੱਥੇ ਤੇ ਮੇਨ ਜਿਹੜੇ ਦੇਸ਼ ਆ।
ਹਾਂਜੀ ਹਾਂਜੀ ਬਾਈ, ਨਿਊਜ਼ੀਲੈਂਡ, ਹਾਂਜੀ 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 ਸਾਰੇ, ਹਾਂਜੀ ਹਾਂਜੀ ਬਾਈ, ਹਾਂਜੀ।
ਅੱਛਾ, ਤੇ ਵੀਰੇ ਇਹਦਾ ਫਿਰ ਕੀ ਹਿਸਾਬ ਕਿਤਾਬ ਹੁੰਦਾ, ਕਿਹੜੀਆਂ ਕਿਹੜੀਆਂ ਚੀਜ਼ਾਂ ਵਗ ਜਾਂਦੀਆਂ, ਕਿਹੜੀਆਂ ਨਹੀਂ ਜਾਂਦੀਆਂ?
ਇਹਦੇ ਵਿੱਚ ਬਾਈ ਕੋਈ ਮੰਨ ਲਓ ਮੈਡੀਸਨ ਹੋ ਗਈ, ਸਾਰਾ ਕੁਝ ਚਲਿਆ ਜਾਂਦਾ, ਪਰ ਕੋਈ ਮੰਨ ਲਓ ਜੈਨੂਅਨ ਮੈਡੀਸਨ ਹੋਣੀ ਚਾਹੀਦੀ ਆ।
ਹਾਂ, ਅੱਛਾ, ਵੀ ਪੱਕਾ ਬਿੱਲ ਹੋਵੇ।
ਮੰਨ ਕੇ ਚੱਲੋ ਪੱਕਾ ਬਿੱਲ ਹੋਵੇ, ਡਾਕਟਰ ਦੀ ਲਿਖੀ ਹੋਵੇ ਵੀਰੇ ਪ੍ਰੋਪਰ।
ਅੱਛਾ, ਡਾਕਟਰ ਦੀ ਲਿਖੀ ਪਰਚੀ ਹੋਵੇ, ਦਵਾਈ ਲੈਤੀ ਦਾ ਬਿੱਲ ਹੋਵੇ।
ਹਾਂਜੀ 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 ਬਾਈ।
ਜਿਵੇਂ ਬਾਈ ਇੱਕ ਮੰਨ ਲਾ ਆਪਣੇ ਹੁਣ ਆਪਣੇ ਲੋਕ ਆਮ ਜੇ ਮਾਲਵੇ ਵਾਲੇ ਲੋਕ ਆ, ਆਪਣੇ ਬੁੜੀਆਂ ਕਹਿੰਦੀਆਂ ਵੀ ਫਲਾਨਾ ਤਾਂ ਆਹ ਦਵਾਈ ਵਰਤਦਾ ਹੁੰਦਾ ਸੀ, ਨਾ ਤਾਂ ਉਹ ਤਾਂ ਉਹੀ ਅਸੀਂ ਲੈ ਆਉਣੇ ਹੁੰਦੇ ਆ ਹਨਾ, ਬਹੁਤ ਚੀਜ਼ਾਂ ਇਦਾਂ ਦੀਆਂ ਹੁੰਦੀਆਂ, ਉਹੀ ਖਰੀਦ ਲਈ, ਜਾਂ ਕੋਈ ਮੰਨ ਲਓ ਅੱਖ 'ਚ ਪਾਉਣ ਵਾਲੀ ਸ਼ੀਸ਼ੀ ਆ, ਉਹੀ ਸਾਡੀ ਬੁੜੀਆਂ ਦਿਖਾ ਕੇ ਉਹ ਸ਼ੀਸ਼ੀ ਖਰੀਦ ਲਈ ਹਨਾ, ਉਹਦਾ ਵਿਚਾਰੀਆਂ ਨੂੰ ਨਾ ਬਿੱਲ ਪਤਾ, ਨਾ ਆਮ ਮੈਡੀਕਲ ਵਾਲੇ ਨਿੱਕੀ ਮੋਟੀ ਚੀਜ਼ ਦਾ ਬਿੱਲ ਦਿੰਦੇ ਆ, ਉਹ ਉਹ ਭੇਜਣੀ ਆ ਮੰਨ ਲਓ, ਉਹਦਾ ਫਿਰ ਹੱਲ ਕਰਦੇ ਨੇ ਤੁਸੀਂ?
ਹਾਂਜੀ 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 ਠੀਕ ਹੈ ਜੀ। ਹਾਂਜੀ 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 ਸਮਝ ਗਿਆ ਮੈਂ। ਹਾਂਜੀ ਹਾਂਜੀ ਬਾਈ। ਹਾਂਜੀ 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 ਹਾਂਜੀ। ਉਹਦਾ ਬਾਈ ਹੱਲ ਆਪਾਂ ਡਾਕਟਰ ਹੈਗਾ ਆਪਣੇ ਲਵੇ, ਉਹਨਾਂ ਤੋਂ ਬਿੱਲ ਬਣਵਾ ਕੇ ਆਪਾਂ ਭੇਜ ਦਿੰਦੇ ਹਾਂ ਬਾਈ।
ਹੂੰ, ਜੈਨੂਅਨ ਚੀਜ਼ ਹੋਵੇ।
ਜੈਨੂਅਨ ਜਮਾ ਬਾਈ। ਮੰਨ ਲਓ ਆਪਣੇ ਲਈ ਮੈਡੀਸਨ ਲੈ ਕੇ ਆ ਗਏ, ਕੋਈ ਗੱਲ ਨਹੀਂ, ਪਰ ਆਪਾਂ ਡਾਕਟਰ ਤੋਂ ਲਿਖਾ ਕੇ ਪ੍ਰੋਪਰਲੀ ਭੇਜ ਦਿੰਦੇ ਹਾਂ, ਕੋਈ ਗੱਲ ਨਹੀਂ ਵੀਰੇ, ਪ੍ਰੋਬਲਮ।
ਹੂੰ, ਇਹ ਕੋਸਲ ਖਾਵੇਂ ਕਿਵੇਂ ਕਰੇ ਭੇਜ ਦਿੰਦਾ, ਗੱਲ ਮੁੱਕੀ।
ਭੇਜ ਦਿੰਦੇ, ਭੇਜ ਦਿੰਦੇ ਹਾਂ। ਹਾਂਜੀ
ਇਹਦਾ ਫਿਰ ਬਾਈ ਕਿਲੋ ਦਾ ਰੇਟ ਹੁੰਦਾ ਅੱਡੋ ਅੱਡੀ ਦੇਸਾਂ ਦਾ, ਦਸ ਆਨੇ ਤੋਂ ਵਾਧਾ ਘਟਦਾ ਰਹਿੰਦਾ?
ਹਾਂਜੀ ਹਾਂ- ਹਾਂਜੀ ਹਾਂਜੀ ਬਾਈ। ਅਮ ਉਹ ਬਾਈ ਡੇਲੀ ਆਉਂਦਾ, ਵਾਧਾ ਘਟਦਾ ਰਹਿੰਦਾ ਰੇਟ।
ਅੱਛਾ, ਵਾਧਾ ਘਟਦਾ ਰਹਿੰਦਾ, ਦੂਜਿਆਂ ਨਾਲੋਂ ਘੱਟ ਹੈ।
ਹਾਂਜੀ ਹਾਂਜੀ ਹਾਂਜੀ। ਦੂਸ ਬਾਈ ਮੈਂ ਕਿਹਾ ਬਰਨਾਲੇ 'ਚ ਕਿਤੇ ਵੀ ਟਰਾਈ ਕਰਕੇ ਆ ਜਾਓ, ਆਪਣੇ ਲਈ ਇੱਕ ਵਾਰ ਰੇਟ ਟਰਾਈ ਕਰ ਲਓ, ਫੇਰ ਆਪਣੇ ਲਵੇ ਵਿਜ਼ਿਟ ਕਰ ਲਿਓ ਤੁਸੀਂ ਇੱਕ ਵਾਰ।
ਅੱਛਾ, ਰੇਟ ਟਰਾਈ ਕਰਕੇ ਆ ਜੀ।
ਹਾਂਜੀ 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 ਬਾਈ, ਕਿਤੋਂ ਵੀ ਰੇਟ।
ਅੱਛਾ, ਤੇ ਭਾਈ ਜਿਵੇਂ ਹੁਣ ਮੰਨ ਲਓ ਵੀਹ ਕਿਲੋ ਭੇਜਣਾ, ਦਸ ਕਿਲੋ, ਉਹ ਜਿਵੇਂ ਉਵੇਂ ਰੇਟ ਘਟਦਾ ਰਹਿੰਦਾ ਵੱਧ ਕੋਈ?
ਹਾਂਜੀ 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 ਹਾਂਜੀ। ਜਿਵੇਂ ਵੀਰੇ ਦਸ ਕਿਲੋ ਆ, ਉਹਦਾ ਰੇਟ ਘੱਟ ਆ, ਤੇ ਜਿਵੇਂ ਵੀਹ ਪਲੱਸ ਆ ਤਾਂ ਉਹਦਾ ਘੱਟ ਆ, ਤੇ ਤੀਹ ਪਲੱਸ ਆ ਤਾਂ ਉਸ ਤੋਂ ਘੱਟ ਆ।
ਹੂੰ, ਕਿਲੋ ਤੋਂ ਕਿਲੋ ਦਾ ਜ਼ਿਆਦੇ ਆ।
ਮੰਨ ਲਓ। ਹਾਂਜੀ ਹਾਂਜੀ ਬਾਈ, ਕਿਲੋ ਦੋ ਕਿਲੋ ਭੇਜੋਗੇ ਤਾਂ ਵੀਰੇ ਉਹਦਾ ਰੇਟ ਜ਼ਿਆਦਾ।
ਮੰਨ ਲਾ ਜਿਵੇਂ ਭਾਈ ਹੁਣ ਮੂਹਰੇ ਸਿਆਲ ਆ ਗਿਆ, ਤੈਨੂੰ ਪਤਾ ਸਾਡੇ ਅਸੀਂ ਪੰਜਾਬੀ ਆ, ਬੇਬੇ ਹੋਰਾਂ ਨੇ ਖੋਆ, ਪੰਜੀਰੀ ਤੇ ਦੇਸੀ ਘਿਓ ਵੀ ਮੇਰਾ ਪੁੱਤ ਖਾਵੇ, ਇਹ ਚੀਜ਼ਾਂ ਅਸੀਂ ਭੇਜਣੀਆਂ ਹੁੰਦੀਆਂ, ਚਾਹੇ ਉਹ ਵਿੱਚ ਗੱਡਿਆ ਬੈਠਾ ਮੂਹਰੇ, ਅਸੀਂ ਆਪਦਾ ਭੇਜਣਾ, ਉਹ ਚੀਜ਼ਾਂ ਵਗ ਜਾਂਦੀਆਂ
ਹਾਂਜੀ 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 ਹਾਂਜੀ। ਮੈਂ ਕਿਹਾ ਬਾਈ ਦੇਸੀ ਘਿਓ ਨਾ ਵੈਸੇ ਜਾਂਦਾ ਨਹੀਂ ਬਾਈ ਕਿਤੋਂ ਹੋਰ, ਕੋਈ ਭੇਜਦਾ ਨਹੀਂ, ਪਰ ਆਪਾਂ ਵੀਰੇ ਭੇਜ ਦਿੰਦੇ ਹਾਂ, ਗਾਰੰਟੀ ਹੈ ਫੁੱਲ ਬਾਈ ਆਪਣੀ ਫੁੱਲ, ਜਿੰਨਾ ਟਾਈਮ ਬਾਈ ਪਹੁੰਚਦਾ ਨਹੀਂ ਸਾਡੀ ਜ਼ਿੰਮੇਵਾਰੀ ਹੈ ਤੁਹਾਡੇ ਪਾਰਸਲ ਦੀ।
ਗਾਰੰਟੀ ਨਾਲ।
ਠੀਕ ਹੈ ਜੀ।
ਠੀਕ ਹੈ।
ਤੇ ਬਾਈ ਹੁਣ ਮੂਹਰੇ ਖੋਆ ਪੰਜੀਰੀ ਆਪਣੇ ਪੰਜਾਬੀ ਬਹੁਤ ਭੇਜਣਗੇ, ਮੰਨ ਲਓ ਆਏ ਵੀ ਪਏ ਆਪਣੇ ਲਵੇ ਹੁਣ, ਆਪਾਂ ਮੰਨ ਲਓ ਬਹੁਤ ਜ਼ਿਆਦਾ ਜਾ ਰਹੇ ਨੇ ਬਾਈ, ਇੱਥੇ ਸਾਨੂੰ ਵੇਲ ਨਹੀਂ ਹੁੰਦੀ, ਤੇ ਆਪਣੇ ਲਵੇ ਇੱਕ ਵਾਰ ਜ਼ਰੂਰ ਟਰਾਈ ਕਰਨ ਸਾਰੇ ਪੰਜਾਬੀ।
ਹੂੰ ਹੂੰ
ਤੇ ਇੱਕ ਗੱਲ ਹੋਰ ਬਾਈ, ਆਪਾਂ ਸਮਾਨ ਚੱਕ ਵੀ ਲਿਆਉਣਾ ਚਾਲੀ ਕਿਲੋਮੀਟਰ ਦੇ ਏਰੀਏ ਚੋਂ ਆਪਾਂ ਨੂੰ।
ਲੈ ਵੀ ਮਿੱਤਰੋ, ਕਈ ਇਕੱਲੇ ਮਾਂ ਪਿਓ ਘਰੇ ਨੇ, ਉਹਨਾਂ ਦੇ ਬੱਚੇ ਇੱਕ ਜਾਂ ਦੋਨੇ ਬਾਹਰ ਨੇ, ਨਹੀਂ ਵਿਚਾਰੇ ਆ ਆ ਜਾ ਸਕਦੇ, ਤੇ ਬਾਈ ਕਹਿੰਦਾ ਮੈਂ ਘਰੋਂ ਵੀ ਲਿਆਉਂ, ਸਮਾਨ ਜੈਨੂਅਨ ਹੋਵੇ ਬਾਈ, ਬਾਕੀ ਤੁਸੀਂ ਆਪ ਚੈੱਕ ਕਰਦੇ ਹੋਵੋਗੇ।
ਹਾਂ ਹਾਂਜੀ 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 ਪ੍ਰੋਪਰ ਵੇਟ ਹੋ। ਹਾਂਜੀ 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 ਬਾਈ, ਚੈਕਿੰਗ ਹੋ ਕੇ ਜਾਂਦਾ ਉਹ ਸਮਾਨ। ਹਾਂਜੀ ਹਾਂਜੀ
ਠੀਕ ਹੈ। ਤੇ ਦੂਜੇ ਨੂੰ ਰੇਟ ਘੱਟ ਹੈ। ਬਾਈ ਦਾ ਪਹਿਲਾਂ ਭਰਾ ਕੰਮ ਕਰਦਾ ਸੀ, ਦੋਨੇ ਇਕੱਠੇ ਭਰਾ ਕੰਮ ਕਰਦੇ, ਉਹ ਬਾਈ ਕੈਨੇਡਾ ਚ ਲੈ ਗਿਆ।
ਬਿਲਕੁਲ। ਹਾਂਜੀ
ਕਹਿੰਦਾ ਮਤਲਬ ਜਵਾਕ ਜਾਣਾ ਸਮਝਿਓ ਵੀ ਨਵਾਂ ਕੰਮ ਕਰਿਆ, ਦੋ ਤਿੰਨ ਸਾਲ ਹੋ ਗਏ ਕੰਮ ਕਰਦਿਆਂ ਨੂੰ, ਬਾਈ ਪੂਰਾ ਐਕਸਪਰਟ ਹੈ।
ਹਾਂਜੀ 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 ਹਾਂਜੀ
ਬਾਕੀ ਗਾਰੰਟੀ ਵਾਲੀ ਗੱਲ ਹੈ। ਮਾਨਾ ਪਿੰਡੀ ਧਨੌਲੇ ਦਾ ਰਹਿਣ ਵਾਲਾ ਹਨਾ, ਤਾਂ ਮੈਂ ਦੱਸ ਵੀ ਦਿੰਦਾ।
ਹਾਂਜੀ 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 ਬਾਈ ਹਾਂਜੀ।
ਤੇ ਬਾਈ ਹੋਰ ਕੋਈ ਗੱਲਬਾਤ?
ਹੋਰ ਬਸ ਬਾਈ ਆਪਣੇ ਲਵੇ ਇੱਕ ਵਾਰ ਜ਼ਰੂਰ ਮੰਨ ਲਓ ਬਾਈ ਜੇ ਆਪਣੇ ਲਵੇ ਕੋਈ ਵੀ ਭਰਾ ਵੀਡੀਓ ਸ਼ੇਅਰ ਕਰਕੇ ਆਉਂਦਾ, ਮੰਨ ਲਓ ਸਕਰੀਨਸ਼ਾਟ ਪਾਓ ਆਪਾਂ ਨੂੰ ਬਾਈ, ਕੋਈ ਆਪਾਂ ਨੂੰ ਬਾਹਲਾ ਉਹ ਨਹੀਂ ਹੈਗਾ ਬਾਈ, ਆਪਣਾ ਨਾਰਮਲ ਸ਼ੇਅਰ ਕਰੋ ਤੇ ਇੱਕ ਕਿਲੋ ਬਾਈ ਦਸ ਕਿਲੋ ਜਿਵੇਂ weight ਆ ਤੁਹਾਡਾ, ਇੱਕ ਕਿਲੋ ਫ੍ਰੀ ਭੇਜ ਦਾਂਗੇ ਬਾਈ ਆਪਾਂ।
ਹੂੰ ਚੱਕੋ ਬਈ, ਕਹਿੰਦਾ ਵੀਡੀਓ ਸ਼ੇਅਰ ਕਰਕੇ ਸਕਰੀਨਸ਼ਾਟ ਲਿਆਇਓ, ਠੀਕ ਹੈ, ਤੇ ਦਸ ਕਿਲੋ ਤੁਹਾਡਾ weight ਹੈ, ਕਿਲੋ ਦੇ ਪੈਸੇ ਮੈਂ ਲੈਸ ਕਰ ਦੂੰ, ਵੀਹ ਦੇ ਤਾਂ ਦੋ ਦੇ ਕਰ ਦੂੰ।
ਠੀਕ ਹੈ ਜੀ। ਹਾਂ ਹਾਂਜੀ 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 ਬਾਈ, ਵੀਹ ਦੇ ਹਾਂਜੀ ਦੋ ਦੇ ਲੈਸ ਕਰ ਦਾਂਗੇ।
ਠੀਕ ਹੈ। ਹੁਣ ਬਈ ਕੱਪੜੇ ਲੀੜੇ, ਦਵਾਈਆਂ, ਖੋਆ ਪੰਜੀਰੀ ਜਾਂ ਹੋਰ ਕੋਈ ਲੋੜੀ ਦਾ ਸਮਾਨ, ਜਿਵੇਂ ਆ ਬਾਈ ਕੋਲੇ ਆ ਰਜਾਈ ਪਈ ਆ ਹਨਾ, ਇਹ ਵੈਕਮ ਕਰੀ ਵੀ, ਕੋਈ ਏਦਾਂ ਦਾ ਸਮਾਨ ਕਿਸੇ ਤਰ੍ਹਾਂ ਦਾ ਵੀ ਤੁਸੀਂ ਭੇਜਣਾ ਹੈ, ਮੋਬਾਈਲ ਵੀ ਵਗ ਜਾਂਦਾ।
ਹਾਂਜੀ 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 ਮੋਬਾਈਲ ਹੋ ਗਿਆ ਬਾਈ, ਕੋਈ ਖੋਆ ਵਗੈਰਾ ਹੋ ਗਿਆ। ਹਾਂਜੀ ਹਾਂਜੀ ਬਾਈ।
ਜਾਂਦੀ ਕਿਹੜੀ ਚੀਜ਼ ਨਹੀਂ ਕਿ
ਮੈਂ ਕਿਹਾ ਬਾਈ ਮੰਨ ਲਓ ਸਾਰਾ ਕੁਝ ਹੀ ਚਲਿਆ ਜਾਂਦਾ ਬਾਈ, ਜੈਨੂਅਨ ਨਸ਼ੇ ਵਾਲੀ ਨਹੀਂ ਬਾਈ।
ਨਸ਼ੇ ਵਾਲੀ? ਅੱਛਾ, ਮੰਨ ਲਾ ਨਸ਼ੇ ਵਾਲੀ ਛੱਡ ਕੇ ਸਾਰੇ ਚਲਾ ਜਾਂਦਾ, ਜਿਵੇਂ ਗੋਲੀਆਂ, ਫੀਮ, ਇਹ ਚੀਜ਼ਾਂ ਛੱਡ ਕੇ ਬਾਕੀ ਸਭ
ਹਾਂਜੀ ਸਾਰਾ ਕੁਝ ਹੀ ਚਲਿਆ ਜਾਂਦਾ ਬਾਈ। ਹਾਂਜੀ ਹਾਂਜੀ ਮੈਂ ਕਿਹਾ ਬਾਈ ਹਾਂਜੀ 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 ਗੋਲੀਆਂ ਫੀਮ ਨਹੀਂ ਬਾਈ, ਉਹ ਨਹੀਂ ਜਾਣੀਆਂ, ਤੇ ਬਾਕੀ ਸਾਰੀ ਮੈਡੀਸਨ ਚਲੀ ਜਾਂਦੀ ਹੈ ਕਿਹੜੀ ਮਰਜ਼ੀ।
ਮੈਡੀਸਨ ਬਾਕੀ ਸਾਰੀ ਚਲੀ ਜਾਂਦੀ।
ਹਾਂਜੀ, ਕੋਈ ਹੈਮੋਪੈਥੀ ਮੈਡੀਸਨ ਆ।
ਜੇ ਬਾਈ ਰੱਬ ਨਾ ਕਰੇ ਕੁਦਰਤੀ ਨਹੀਂ ਜਾਂਦੀ ਮੂਹਰੇ, ਫਿਰ ਤੇਰੇ ਕੋਲ ਵਾਪਸ ਆ ਜੂ,
ਹਾਂਜੀ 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 ਬਾਈ ਆਪਣੇ ਲਈ ਵਾਪਸ ਆ ਜੂ ਵੈਸੇ ਕੋਈ।
ਤਸੱਲੀ ਵਾਲਾ ਕੰਮ ਹੈ ਪੂਰਾ।
ਹਾਂਜੀ ਹਾਂਜੀ ਬਾਈ, ਉਹਨਾਂ ਨੂੰ ਵਾਪਸ ਮਿਲ ਜੂ ਬਾਈ ਮੈਡੀਸਨ ਜੇ ਕੋਈ ਮੰਨ ਲਓ ਦਿੱਕਤ ਆਉਂਦੀ ਹੈ, ਵੈਸੇ ਤਾਂ ਕੋਈ ਆਉਂਦੀ ਨਹੀਂ ਬਾਈ, ਅੱਜ ਤੱਕ ਆਈ ਵੀ ਨਹੀਂ ਕਿਤੇ।
ਠੀਕ ਹੈ।
ਹਾਂਜੀ ਹਾਂਜੀ
ਲੈ ਵੀ ਮਿੱਤਰੋ, ਬਾਈ ਕਹਿੰਦਾ ਮੈਂ ਘਰੋਂ ਚੱਕ ਲਊ ਦਸ ਕਿਲੋ, ਵੀਹ ਕਿਲੋਮੀਟਰ, ਤੀਹ ਕਿਲੋਮੀਟਰ ਤੇ ਆਪਦੀ ਕਾਰ ਤੇ ਜਾ ਕੇ ਚੱਕ ਲਓ, ਉਹਦਾ ਕੋਈ ਚਾਰਜ ਨਹੀਂ, ਉਹਦਾ ਕੋਈ ਚਾਰਜ ਨਹੀਂ।
ਹਾਂਜੀ ਹਾਂਜੀ ਕੋਈ ਚਾਰਜ ਨਹੀਂ। ਹਾਂਜੀ
ਤੇ ਆਹ ਨੰਬਰ ਹੈ, ਬਾਈ ਨਾਲ ਸੰਪਰਕ ਕਰੋ, ਪੂਰੀ ਗਾਰੰਟੀ ਵਾਲੀ ਤਸੱਲੀ ਵਾਲੀ ਗੱਲ ਹੈ, ਕੋਈ ਐ ਕੋਈ ਉਹ ਨਹੀਂ ਹੈਗਾ।
ਹਾਂਜੀ ਹਾਂਜੀ ਆਪਾਂ ਨੂੰ ਤਿੰਨ ਸਾਲ ਹੋ ਗਏ ਬਾਈ ਉਰੇ।
ਹਾਂ, ਇਹ ਐਡਰੈਸ ਦੱਸ ਦਈਏ, ਰਾਮਬਾਗ ਰੋਡ, ਸਾਹਮਣੇ ਚਿੰਟੂ ਪਾਰਕ ਹੈ ਬਰਨਾਲਾ।
ਹਾਂਜੀ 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 ਸਾਹਮਣੇ ਚਿੰਟੂ ਪਾਰਕ। ਹਾਂਜੀ ਹਾਂਜੀ ਹਾਂ ਕੰਟੈਕਟ ਕਰ ਸਕਦੇ।
ਬਾਕੀ ਇਹ ਨੰਬਰ ਆ ਬਾਈ ਦੇ ਚੱਲੀ ਜਾਂਦੇ, ਇਹਨਾਂ ਤੁਸੀਂ ਸੰਪਰਕ ਕਰ ਸਕਦੇ ਹੋ।
ਹਾਂਜੀ
ਤੇ ਜੈਨੂਅਨ ਕੰਮ ਹੈ ਬਾਈ ਦਾ, ਠੀਕ ਹੈ।
ਹਾਂਜੀ
ਆਪਾਂ ਮੁੰਡੇ ਨੂੰ ਸਪੋਰਟ ਕਰੀਏ, ਆਪਾਂ ਕਹਿੰਦੇ ਪੰਜਾਬ 'ਚ ਰਹਿ ਕੇ ਕੰਮ ਕਰੋ, ਪੰਜਾਬ 'ਚ ਰਹਿ ਕੇ ਕੰਮ ਕਰੋ, ਪੰਜਾਬ 'ਚ ਰਹਿ ਕੇ ਕੰਮ ਕਰ ਰਿਹਾ।
ਹਾਂਜੀ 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 ਹਾਂਜੀ
ਸਾਡੇ ਬਜ਼ੁਰਗਾਂ ਦੇ, ਸਾਡੇ ਮਾਪਿਆਂ ਦੇ ਕੰਮ ਵੀ ਆ ਰਿਹਾ, ਸਾਡੇ ਨੌਜਵਾਨਾਂ ਬਾਹਰ ਸਮਾਨ ਵੀ ਭੇਜ ਰਿਹਾ ਹਨ, ਉਹਨਾਂ ਦੇ ਉਹਨਾਂ ਦੀ ਇੱਕ ਸਹੂਲਤ ਵਾਲਾ ਕੰਮ ਵੀ ਕਰ ਰਿਹਾ।
ਹਾਂਜੀ
ਆਪਾਂ ਬਾਈ ਨੂੰ ਸਪੋਰਟ ਕਰੀਏ।
ਹਾਂਜੀ ਹਾਂਜੀ
ਰੇਟ ਕਹਿੰਦਾ ਐਡਰੈਸ ਪਤਾ ਕਰਕੇ ਆ ਜਾਓ, ਉਦੋਂ ਘੱਟ ਹੋਊ, ਕਿੰਨਾ ਘੱਟ ਹੋਊ?
ਹਾਂਜੀ ਬਾਈ ਹਾਂਜੀ।
ਸੌ ਪੰਜਾਹ ਘੱਟ ਹੋਊ ਵੱਧ?
ਮੈਂ ਕਿਹਾ ਬਾਈ ਇੱਕ ਵਾਰੀ ਟਰਾਈ ਕਰ ਲਿਓ, ਜੇ ਆਪਣੇ ਲਵੇ ਨਹੀਂ ਲੱਗਿਆ ਤੁਹਾਨੂੰ ਰੇਟ ਸਹੀ ਤਾਂ ਆਪਣੇ ਲਵੇ ਬਾਈ ਕੋਈ ਚੱਕਰ ਨਹੀਂ, ਆਪਾਂ ਜਿਵੇਂ ਵੀ ਤੁਸੀਂ ਕਹੋਗੇ ਉਵੇਂ ਕਰ ਲਓ।
ਸਭ ਤੋਂ ਘੱਟ ਰੇਟ ਵਾਲਾ ਵੀਰੇ ਤੁਹਾਨੂੰ ਦੱਸ ਪਾਈ ਆ।
ਹਾਂਜੀ ਹਾਂਜੀ ਹਾਂਜੀ
ਇੱਕ ਵਾਰੀ ਬਾਈ ਨਾਲ ਸੰਪਰਕ ਜ਼ਰੂਰ ਕਰਿਓ।
ਕੰਟੈਕਟ ਜ਼ਰੂਰ। ਹਾਂਜੀ
ਤੇ।
ਸ਼ੇਅਰ ਕਰ ਦਿਓ ਦੱਬ ਕੇ, ਸ਼ੇਅਰ ਕਰਨ ਵਾਲੇ ਨੂੰ ਬਾਈ ਸਕੀਮ ਦੇ ਰਿਹਾ ਕਿਲੋ ਸਮਾਨ ਦੀ।
ਹਾਂਜੀ ਹਾਂਜੀ ਹਾਂਜੀ
ਤੇ ਬਾਕੀ ਜਿਹੜੇ ਭੇਜਦੇ ਉਹਨਾਂ ਨੂੰ ਸਾਰਿਆਂ ਨੂੰ ਰੇਟ ਦਾ ਵੀ ਪਤਾ, ਸਾਰੇ ਸਿਸਟਮ ਦਾ ਵੀ ਪਤਾ।
ਹਾਂਜੀ ਹਾਂਜੀ, ਸਿਸਟਮ ਦਾ ਸਾਰੇ ਦਾ ਹੀ ਪਤਾ ਬਾਈ।
ਠੀਕ ਹੈ, ਜਿਨ੍ਹਾਂ ਦਾ ਕੋਈ ਸਾਡੇ ਵਰਗਿਆਂ ਦਾ ਕੋਈ ਗਿਆ ਨਹੀਂ, ਸਾਨੂੰ ਨਹੀਂ ਪਤਾ ਹਨਾ, ਬਾਕੀ ਸਭ ਨੂੰ ਪਤਾ।
ਹਾਂਜੀ ਹਾਂਜੀ ਬਾਈ, ਹਾਂਜੀ।
ਤੇ ਹਾਂਜੀ
ਮੰਨ ਲਓ ਬਾਈ ਜੇ ਕਿਸੇ ਦਾ ਖੋਆ ਪੰਜੀਰੀ ਆ, ਉਹ ਕਹਿੰਦੇ ਨੇ ਵੀ ਦਿਨ ਬਾਹਲੇ ਲੱਗਦੇ ਨੇ, ਆਪਣਾ ਬਾਈ ਚਾਰ ਤੋਂ ਪੰਜ ਦਿਨਾਂ 'ਚ ਖੋਆ ਚਲਿਆ ਜਾਂਦਾ, ਖਰਾਬ ਖਰੂਬ ਵਾਲਾ ਜਮਾ ਵੀ।
ਹਾਂ, ਇਹ ਗੱਲ ਰਹਿ ਗਈ ਸੀ, ਕਿੰਨੇ ਦਿਨ ਤੇਰਾ ਕੋਰੀਅਰ ਚਲਾ ਜਾਂਦਾ?
ਹਾਂਜੀ। ਮੰਨ ਲਓ ਬਾਈ ਜੇ ਤੁਸੀਂ ਡੀ ਐਚ ਐਲ ਕਰਦੇ ਹੋ ਨਾ, ਕੱਲਾ ਖੋਆ ਬਾਈ ਕਹਿ ਦਿੰਦੇ ਨੇ ਨਾ ਖਰਾਬ ਹੋ ਜਾਂਦਾ ਬਾਈ, ਵੀ ਹਫ ਇੱਕ ਅੱਠ ਨੌ ਦਿਨ ਲੱਗ ਜਾਂਦੇ।
ਹੂੰ
ਆਪਣੀ ਸਰਵਿਸ ਦੇਖਿਓ ਬਾਈ, ਸਾਰਿਆਂ ਨੂੰ ਬੈਸਟ ਸਰਵਿਸ ਆ ਬਾਈ ਬਰਨਾਲੇ 'ਚ।
ਕਿੰਨੇ ਦਿਨ ਵਗ ਜੂ?
ਚੌਥੇ ਤੋਂ ਪੰਜਵੇਂ ਦਿਨ ਡਿਲੀਵਰ ਹੋ ਜਾਂਦਾ ਬਾਈ ਪਾਰਸਲ।
ਚੌਥੇ ਪੰਜਵੇਂ ਦਿਨ ਤੁਹਾਡੇ ਬੰਦੇ ਕੋਲੇ ਹੋਊਗਾ, ਚਾਹੇ ਤੁਹਾਡਾ ਖੋਆ ਘਿਓ ਆ ਕੁਝ ਵੀ ਆ।
ਹਾਂਜੀ ਹਾਂ ਹਾਂਜੀ ਹਾਂਜੀ
ਤੇ ਇੱਕ ਜਿਹੜਾ ਹੌਲੀ ਵਾਲਾ ਜਿਹੜਾ ਪੰਦਰਾਂ ਦਿਨਾਂ 'ਚ ਜਾਂਦਾ, ਉਹ ਵੀ ਆਪਣੇ ਕੋਲੇ ਹੈਗਾ ਨਾ, ਉਹਦਾ ਰੇਟ ਵੀ ਘੱਟ ਹੈ।
ਹਾਂਜੀ ਹਾਂਜੀ ਬਾਈ। ਉਹ ਹਾਂਜੀ ਹਾਂਜੀ ਬਾਈ, ਹਾਂਜੀ।
ਕੋਈ ਸਮਾਨ ਤੁਸੀਂ ਸਲੋ ਭੇਜਣਾ, ਉਹ ਵੀ ਹੈਗਾ।
ਉਹਦਾ ਬਾਈ ਬਿਲਕੁਲ ਰੇਟ ਘੱਟ ਆ, ਉਹ ਪੰਦਰਾਂ ਤੋਂ ਸੋਲਾਂ ਦਿਨਾਂ ਚਲਿਆ ਜਾਂਦਾ ਬਾਈ।
ਹਾਂ ਹਾਂ
ਹਾਂਜੀ ਹਾਂ ਹਾਂਜੀ, ਧੰਨਵਾਦ।
ਹਾਂ ਲੈ ਮਿੱਤਰੋ, ਕਰਿਓ ਮੇਰੇ ਵੀਰ ਨੂੰ ਸਪੋਰਟ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ।